ਗਿਆਰਾਂ ਫੇਸ ਥਾਣੇ ਦਾ ASI ਸੁਰਿੰਦਰ ਸਿੰਘ ਆ, ਉਹਨੂੰ ਬਿਲਕੁਲ ਤਮੀਜ਼ ਨਹੀਂ ਬੋਲਣ ਦੀ, ਉਹਨੂੰ ਇਹ ਨਹੀਂ ਪਤਾ ਕਿ ਕਿਵੇਂ ਸ਼ਸਤਰਾਂ ਦੀ ਤੇ ਕਿਵੇਂ ਬਾਣਿਆਂ ਦੀ ਕਦਰ ਕਰੀਦੀ ਏ।
ਹਾਂਜੀ। ਜੀ ਜੀ।
ਉਹ ਆਪਣੇ ਬਸ ਇੱਕ ASI ਪੁਣੇ ਦੇ ਵਿੱਚ ਉਹਨੇ ਸਾਨੂੰ ਸਿੱਧਾ ਕਹਿਤਾ ਵੀ ਥਾਣੇ ਤੋਂ ਬਾਹਰ ਨਿਕਲੋ ਸਾਰੇ, ਵੀ ਤੁਹਾਨੂੰ ਸ਼ਸਤਰਾਂ ਦੀ ਕੀ ਲੋੜ ਪਈ ਏ। ਦੱਸੋ, ਕਮਾਲ ਹੋ ਗਈ ਵੀ ਅਸੀਂ ਸ਼ਸਤਰਧਾਰੀ ਸਿੰਘ ਸਾਡੇ ਨਾਲ ਨੇ, ਉਹ ਸ਼ਸਤਰ ਨਹੀਂ ਰੱਖਣਗੇ, ਬਾਣੇ ਵਾਲੇ ਸਿੰਘ ਸ਼ਸਤਰ ਨਹੀਂ ਰੱਖਣਗੇ ਤੇ ਫਿਰ ਸ਼ਸਤਰ ਰੱਖੇਗਾ ਕੌਣ? ਇਸ ਚੀਜ਼ ਦਾ ਜਵਾਬ ਦੇਣ ਏ।
ਗੱਲ ਗੱਲ ਕੀ ਹੋਈ ਸੀ, ਕਿਸ ਗੱਲੋਂ ਗਏ ਸੀਗੇ ਥਾਣੇ?
ਅਸੀਂ ਕੋਈ ਮਸਲਾ ਹੋਇਆ ਹੋਇਆ ਉਹਦੀ ਐਫ ਆਈ ਆਰ ਦੇ ਬਦਲ ਗਏ ਹੋਏ ਸੀਗੇ, ਜਾ ਕੇ ਗੱਲਬਾਤ ਕਰੀ, ਉਸ ਗੱਲ ਤੇ ਤੇ ਗੱਲ ਹੀ ਨਹੀਂ ਕਰੀ ਉਹਨਾਂ ਨੇ।
ਅੱਛਾ।
ਪਹਿਲੇ ਹੀ ਸਾਨੂੰ ਕਹਿੰਦੇ ਕਹਿੰਦੇ ਬਾਹਰ ਚਲੋ, ਕਹਿੰਦਾ ਇਹਨਾਂ ਨੂੰ ਬਾਹਰ ਕੱਢੋ ਸਾਰਿਆਂ ਨੂੰ। ਬਾਹਰ ਕੱਢ ਕੇ ਕਹਿੰਦਾ ਵੀ ਇਹਨਾਂ ਨੂੰ ਬਾਹਰ ਕੱਢੋ, ਇਹ, ਅ, ਅਸਲ ਅ, ਸ਼ਸਤਰ ਲੈ ਕੇ ਅੰਦਰ ਕਿਵੇਂ ਆ ਗਏ ਨੇ, ਇਹਨਾਂ ਨੂੰ ਕਾਹਦਾ ਖਤਰਾ ਹੈ, ਥਾਣੇ ਦੇ ਵਿੱਚ ਸ਼ਸਤਰ ਲੈ ਕੇ ਨਹੀਂ ਆ ਸਕਦੇ। ਅੱਜ ਤੱਕ ਅਸੀਂ ਇਹੋ ਜਿਹਾ ਕੋਈ ਥਾਣਾ ਹੀ ਨਹੀਂ ਵੇਖਿਆ। ਅਸੀਂ ਵੀਹ ਥਾਣਿਆਂ 'ਚ ਗਏ ਅੱਜ ਤੱਕ, ਕਿੱਥੇ ਨਹੀਂ ਅਸੀਂ ਅਸੀਂ ਸ਼ਸਤਰ ਲੈ ਕੇ ਗਏ। ਐਸਐਸਪੀ ਅਫਸਰ ਤੱਕ ਜਾਂਦੇ ਹਾਂ ਅਸੀਂ, ਸਾਰੀ ਜਗ੍ਹਾ ਤਲਵਾਰਾਂ ਆਪਣੀਆਂ ਲੈ ਕੇ ਜਾਈਦੀਆਂ। ਬਾਣੇ ਵਾਲਿਆਂ ਨੂੰ ਤੁਸੀਂ ਐ ਕਰਦੇ ਹੋ ਵੀ ਬਾਣਾ ਕਿਉਂ ਪਾਇਆ, ਉਹਦੇ ਉੱਤੇ ਗਲਤ ਟਿੱਪਣੀ ਕਰਦੇ ਹੋ। ਇਹ ਬਿਲਕੁਲ ਬਰਦਾਸ਼ਤਯੋਗ ਨਹੀਂ ਹੈਗੀ ਸਾਡੇ ਲਈ।
ਤੇ ਅੰਮ੍ਰਿਤਧਾਰੀ ਹੋ, ਅੰਮ੍ਰਿਤ ਛਕਿਆ ਹੋਇਆ, ਸ਼ਸਤਰ ਦਾ ਬਿਲਕੁਲ ਹੈ।
ਬਿਲਕੁਲ ਨਵੇਂ ਮੇਰੇ ਨਾਲ ਮੁੰਡੇ ਇਹੋ ਜਿਹੇ ਜਿਨ੍ਹਾਂ ਨੇ ਅੰਮ੍ਰਿਤ ਛਕਣਾ,
ਪੱਗ ਬੰਨ ਕੇ ਬਾਬਾ ਜੀ ਗੁਰੂ ਦੀਆਂ ਫੌਜਾਂ ਨਾਲ ਥੋੜੀ ਬਦਸਲੂਕੀ ਕਰੋਗੇ ਤੁਸੀਂ।
ਲੇਕਿਨ ਇਹ ਕੋਈ ਗੱਲ ਥੋੜੀ ਨਾ, ਆਪ ਵੀ ਤੁਸੀਂ ਸਿੱਖ ਹੋ, ਤੁਸੀਂ ਬਦਸਲੂਕੀ ਕਰ ਰਹੇ ਹੋ ਇਹਦਾ ਮਤਲਬ।
ਪੰਜਾਬ ਨੂੰ ਬਾਬਾ ਜੀ ਬਿਹਾਰ
ਅੰਦਰ ਬਹਿ ਕੇ ਸਾਨੂੰ ਧੱਕੇ ਮਾਰਦਾ ਨਿਹੰਗ ਸਿੰਘਾਂ ਨੂੰ ਪੈਸੇ ਖਾ ਕੇ ਉਹ ਹੈ। ਉਹ ਬੰਦੇ ਸੱਟਾਂ ਵੱਜੀ, ਉਹਨਾਂ ਦਾ ਪਤਾ ਵੀ ਨਹੀਂ ਲੈਂਦਾ। ਜਿਹੜੇ ਬੰਦੇ ਦੇ ਰੁਪਈਏ ਖਾਦੇ ਨੇ ਉਹਨਾਂ ਦੇ ਆਪਣੇ ਪੱਕ ਕਰ ਰਿਹਾ ਉਹ ਹੈ।
ਹਾਂ ਬਾਬਾ ਜੀ, ਹੁਣ ਸਮਾਂ ਗਿਆ ਵਾਲਾ, ਕਿਸੇ ਨੂੰ ਬੋਲਣ ਨਹੀਂ ਦੇਣਾ ਜਿੰਨਾ ਟਾਈਮ ਮਰਜ਼ੀ ਹੋਏ, ਖੜੇ ਹੋਏ ਜਿੰਨਾ ਚਿਰ।
ਅਸੀਂ ਉਹਦੇ ਬੁਲਾ ਕੇ ਗਏ ਆ ਵਿਚਾਰੇ ਦੇ ਵੀ ਯਾਰ ਸੱਟਾਂ ਵੱਜੀਆਂ ਭਾਈ, ਉਹਦੇ ਸੱਟਾਂ ਵੱਜੀਆਂ, ਉਹਦੇ ਰੁਪਈਏ ਖਾ ਕੇ ਅੰਦਰ ਵੜ ਗਏ। ਉਹਨੂੰ ਸਸਪੈਂਡ ਹੋਣਾ ਚਾਹੀਦਾ ਹੈ, ਨਹੀਂ ਫਿਰ ਫੌਜਾਂ ਆਪਣੀ ਕਾਰਵਾਈ ਕਰਨਗੀਆਂ।
ਕੀ ਨਾਮ ਕੀ ਸੀ ਐਸਆਈ ਦਾ?
ਬਾਬਾ ਜੀ, ਅੱਜ ਦੀ ਜਵਾਨੀ ਬਚੀ ਸ਼ਸਤਰਾਂ ਕਰਕੇ ਆ।
ਸੁਰਿੰਦਰ ਸਿੰਘ। ਹਰੇਕ ਨੂੰ ਪੁੱਠਾ। ਥਾਣਾ ਦੇਖੋ, ਥਾਣਾ ਦੇਖੋ, ਦੁਨੀਆ ਵਾਸਤੇ ਬਣਿਆ ਨਾ, ਦੁਨੀਆ ਵਾਸਤੇ ਥਾਣਾ ਬਣਿਆ ਨਾ, ਫਿਰ ਇਹ ਕਿਉਂ ਧੱਕੇ ਮਾਰਦਾ?
ਬਿਲਕੁਲ ਬਿਲਕੁਲ।
ਕੀ ਕਾਨੂੰਨ ਹੈ ਧੱਕੇ ਮਾਰਦਾ? ਉਹਦੇ ਕੋਲ ਅਧਿਕਾਰ ਹੈ ਕੋਈ?
ਬਾਬਾ ਜੀ, ਕੋਈ ਕਾਨੂੰਨ ਹੀ ਨਹੀਂ ਹੈਗਾ।
ਕਾਨੂੰਨ ਹੈ ਨਹੀਂ ਕੋਈ। ਆ ਵਕੀਲ ਸਾਹਿਬ ਖੜੇ ਸਾਡੇ ਨਾਲ, ਦੇਖੋ ਚੌਵੀ ਘੰਟੇ ਰਹਿੰਦੇ ਆ, ਇੰਸਪੈਕਟਰ ਖੜਾ ਆ, ਸਾਰੇ ਮੁਲਾਜ਼ਮ ਖੜੇ ਨੇ।
ਸਾਡੇ ਸਾਹਮਣੇ ਦੀ ਗੱਲ ਆ, ਦੇਖੀ ਦੇਖੀ ਗੱਲ ਆ, ਸਾਡੇ ਸਾਹਮਣੇ ਡੇਲੀ ਹੁੰਦਾ।
ਦੱਸੋ, ਅਸੀਂ ਇਹਨਾਂ ਨਾਲ ਪ੍ਰੇਮ ਕਰਦੇ ਇਹਨਾਂ ਇਹ ਖਾ ਕੇ ਰੁਪਈਆ ਉਹਨਾਂ ਦਾ ਪੱਖ ਕਰ ਰਹੇ ਹੈ।
ਇਹਨਾਂ ਨੇ ਜਿੰਨੀ ਵੀ ਜਵਾਨੀ ਨਾ ਜਵਾਨੀ ਦਾ ਘਾਣ ਕਰਤਾ ਸਿਰਫ ਇੱਕ ਪੁਲਿਸ ਚ ਹੋਣ ਕਰਕੇ।
ਇਹ ਇਹ ਚੁਰਾਸੀ ਵਾਲਾ ਇਹਨਾਂ ਨੂੰ ਖੂਨ ਮੂੰਹ ਲੱਗਿਆ ਹੋਇਆ। ਇਹਨਾਂ ਨੇ ਸਭ ਪਤਾ ਕਿੱਧਰ ਬੰਦਾ ਦੱਬਣਾ, ਕਿੱਥੇ ਠਾਣਾ, ਕਿੱਥੇ ਐਨਕਾਊਂਟਰ ਕਰਨਾ, ਸਾਰਿਆਂ ਇਹਨਾਂ ਨੇ ਪੈਟਰਨ ਪਤਾ ਨੇ। ਇਹ ਸਾਤੋਂ ਵੀ ਉਹੀ ਕਰਦੇ ਨੇ। ਇਹ ਚੁਰਾਸੀ ਵਾਲਾ ਕਾਂਡ ਕਰਨ ਨੂੰ ਫਿਰਦੇ ਆ। ਪੰਜਾਬ ਨੂੰ ਦੇਖੋ ਕਿਹੜੇ ਹਾਲਾਤਾਂ 'ਚ ਰਾ- ਰੋਲ ਕੇ ਰੱਖਦਾ।
ਤੇ ਵੀ ਜਵਾਨ ਨੂੰ ਹੀ ਖਤਮ ਨਹੀਂ ਹੋਣ ਦੇਣਾ ਅੱਜ ਦੇ ਟਾਈਮ।
ਨਸ਼ਾ ਵੇਖੋ ਕਿੰਨਾ ਵਿਕ ਰਿਹਾ, ਨਸ਼ੇ ਵਾਲੇ ਤਾਂ ਰੋਕੇ ਨਹੀਂ ਜਾਂਦੇ ਇਹਨਾਂ ਕੋਲ। ਤੇ ਇਹ ਕੀ ਕਰਨ ਕਰਦੇ ਆ? ਸਾਡੇ ਸਿੰਘਾਂ ਨੂੰ ਦੱਬ ਕੇ ਮਾਰਦੇ ਆ। ਅਸੀਂ ਦੱਸਾਂਗੇ ਕਿੱਦਾਂ ਦੱਬ ਕੇ ਮਾਰਦੇ ਆ।
ਨਾਲੇ ਅੰਮ- ਅੰਮ੍ਰਿਤਧਾਰੀ ਹੋ,
ਇਹਨਾਂ ਨੇ ਖਾਕੀਆਂ ਪਾਈ ਹੋਈ ਆ ਨਾ, ਗੁੰਡਾਗਰਦੀ ਕਰਨ ਲਈ ਪਾਈ ਹੋਈ ਆ।
ਅੰਮ- ਅੰਮ੍ਰਿਤਧਾਰੀ ਹੋ, ਹਨਾ, ਤਲਵਾਰ ਹੈਗੀ ਹੈ, ਗੁਰੂ ਦੇ ਸਿੰਘ ਸਜੋ, ਕੋਈ ਕਿਹੜਾ ਹਥਿਆਰ ਲੈ ਕੇ ਚੱਲੇ ਸੀ ਤੁਸੀਂ?
ਸ਼ਸਤਰ ਆ ਬਾਬਾ ਜੀ, ਸ਼ਸਤਰ ਹੁੰਦੇ ਆ।
ਸ਼ਸਤਰ ਹੈਗੇ ਸਾਡੇ ਗੁਰੂ ਪੀਰ ਨੇ ਸ਼ਸਤਰ। ਸਾਨੂੰ ਸਾਡੇ ਬਾਬੇ ਕਹਿੰਦੇ ਆ ਸਿੰਘ ਸਜੋ। ਅਸੀਂ ਕਾਹਦਾ ਸਿੰਘ ਸਜੀਏ? ਸਾਡੇ ਸ਼ਸਤਰ ਖੋਹਣ ਨੂੰ ਫਿਰਦੇ ਆ ਇਹ। ਅਸੀਂ ਸਿੰਘ ਸ- ਸਿੰਘ ਸਜਾਂਗੇ ਤੇ ਇਹਨਾਂ ਨੇ ਤਾਂ ਸਾਨੂੰ ਆਤੰਕਵਾਦੀ ਬਣਾ ਦੇਣਾ।
ਤੇ ਸਾਰੀ ਸਾਰੀ ਸੰਗਤ ਨੂੰ ਪਤਾ ਹੈ ਕਿ ਗਿਆਰਾਂ ਫੇਸ ਗਿਆਰਾਂ ਫੇਸ ਥਾਣੇ 'ਚ ਕਿਤੇ ਸਿੰਘ ਗਏ ਸੀ, ਕੋਈ ਕੰਮ ਹੋਣਾ ਇਹਨਾਂ ਨੂੰ, ਇਹ ਉੱਥੇ ASI ਏ ਸੁਰਿੰਦਰ ਸਿੰਘ, ਉਹ ਬਾਣੇ ਦੇ ਖਿਲਾਫ ਜਾਂ ਕੋਈ ਤਲਵਾਰਾਂ ਲੈ ਕੇ ਗਏ।
ਗਿਆਰਾਂ ਫੇਸ ਥਾਣਾ ਸੁਰਿੰਦਰ ਹੀ ਐਸਆਈ ਸੁਰਿੰਦਰ।
ਤਲਵਾਰਾਂ ਦੇਖੋ ਸਿੰਘਾਂ ਦਾ ਹਥਿਆਰ ਆ, ਸਿੰਘਾਂ ਦਾ ਸ਼ਸਤਰ ਹੈ, ਵਿਰਾਇਤੀ ਸ਼ਸਤਰ ਹੈ ਆਪਣਾ। ਇਸ ਕਰਕੇ ਉਹ ਇਹਨਾਂ ਦੇ ਖਿਲਾਫ ਬੋਲਿਆ, ਬਾਣੇ ਦੇ ਖਿਲਾਫ, ਤਲਵਾਰਾਂ ਦੇ ਖਿਲਾਫ। ਇਸ ਕਰਕੇ ਮੈਂ ਸਗੋਂ ਬਾਹਰੋਂ ਆਇਆ, ਥੋੜਾ ਚਿਰ ਹੋਇਆ ਤੇ ਇਹਨਾਂ ਨੇ ਚੌਂਕ ਬੰਦ ਕੀਤਾ ਸੀ। ਇੱਥੇ ਇੰਸਪੈਕਟਰ ਸਾਹਿਬ ਭੇਜੇ ਆ ਪ੍ਰਸ਼ਾਸਨ ਵੱਲੋਂ, ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਉਹਨੂੰ ਵੀ ਸੱਦ ਕੇ ਜਿੱਥੇ ਉਹ ਗਲਤ ਆ ਉਹ ਆਪਣੀ ਗਲਤੀ ਮੰਨੂਗਾ ਵੀ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬਾਣੇ ਨੂੰ ਗਲਤ ਬੋਲਿਆ, ਸ਼ਸਤਰਾਂ ਨੂੰ ਗਲਤ ਬੋਲਿਆ। ਤੇ ਇਸ ਕਰਕੇ ਸਾਰਾ ਇਹਨਾਂ ਦੇ ਨਾਲ ਪਿਆਰ ਨਾਲ ਗੁਰਮਤਿ ਆਇਆ ਵੀ ਉਹ ਆਪਣੀ ਗਲਤੀ ਮੰਨੇਗਾ ਸਵੇਰੇ ਆ ਕੇ। ਇਸ ਕਰਕੇ ਸਾਰੇ ਸਮਝੌਤਾ ਹੋ ਗਿਆ।